45 ਸਾਲ ਦਾ ਗੁਰਨਾਮ ਸਿੰਘ, ਜੋ ਕਿ ਯੂਕੇ ਦੇ ਵਿੱਚ ਰਹਿੰਦਾ ਸੀ, ਤੇ ਇੱਕ ਦਿਨ ਉਹ ਇੰਡੀਆ ਦੇ ਵਿੱਚ ਆਉਂਦਾ ਹੈ। ਇੱਥੇ ਇਹਦੀ ਮੁਲਾਕਾਤ ਹੁੰਦੀ ਹੈ ਨਰਿੰਦਰ ਕੌਰ ਦੇ ਨਾਲ। ਨਰਿੰਦਰ ਕੌਰ ਦਾ ਪਹਿਲਾਂ ਵਿਆਹ ਹੋ ਚੁੱਕਿਆ ਸੀ, ਪਰ ਇਹਦਾ ਤਲਾਕ ਵੀ ਹੋ ਚੁੱਕਿਆ ਸੀ, ਕਿਉਂਕਿ ਇਹਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋਇਆ ਸੀ ਤੇ ਇਸ ਕਰਕੇ ਇਹਨੇ ਤਲਾਕ ਲੈ ਲਿਆ ਸੀ। ਤੇ ਦੂਸਰੇ ਪਾਸੇ ਗੁਰਨਾਮ ਸਿੰਘ ਦਾ ਵੀ ਵਿਆਹ ਹੋਇਆ ਸੀ ਤੇ ਇਹਦੇ ਘਰ ਵੀ ਕੋਈ ਬੱਚਾ ਨਹੀਂ ਹੋ ਰਿਹਾ ਸੀ। ਗੁਰਨਾਮ ਸਿੰਘ ਜਦੋਂ ਨਰਿੰਦਰ ਕੌਰ ਨੂੰ ਮਿਲਦਾ ਹੈ ਤਾਂ ਪਤਾ ਨਹੀਂ ਇਹਨਾਂ ਦੇ ਵਿੱਚ ਕੀ ਗਿਟਮਿਟ ਹੁੰਦੀ ਹੈ। ਇਹ ਹੁਣ ਇਹਨੂੰ ਆਪਣੇ ਨਾਲ ਵਿਆਹ ਕਰਨ ਦੇ ਲਈ ਮਨਾਉਂਦਾ ਹੈ ਤੇ ਨਰਿੰਦਰ ਕੌਰ ਵੀ ਇੱਥੇ ਇਹਦੇ ਨਾਲ ਵਿਆਹ ਕਰਨ ਦੇ ਲਈ ਰਾਜ਼ੀ ਹੋ ਜਾਂਦੀ ਹੈ। ਭਾਵੇਂ ਇਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਪਰ ਪਤਾ ਨਹੀਂ ਕਿਉਂ ਨਰਿੰਦਰ ਕੌਰ ਨੇ ਇਹਦੇ ਨਾਲ ਵਿਆਹ ਕਰਨ ਦੇ ਲਈ ਰਾਜ਼ੀ ਹੋ ਗਈ ਸੀ, ਕਿਉਂਕਿ ਇਹਨੇ ਇੱਥੇ ਇੱਕ ਕੰਡੀਸ਼ਨ ਵੀ ਰੱਖੀ ਕਿ ਉਹ ਆਪਣੀ ਪਹਿਲੀ ਪਤਨੀ ਨੂੰ ਵੀ ਨਹੀਂ ਛੱਡੇਗਾ ਤੇ ਨਰਿੰਦਰ ਕੌਰ ਦੇ ਨਾਲ ਉਹ ਵਿਆਹ ਕਰਵਾਵੇਗਾ। ਨਰਿੰਦਰ ਕੌਰ ਤੇ ਗੁਰਨਾਮ ਸਿੰਘ ਪਹਿਲੀ ਵਾਰੀ ਇਹ ਫਰਟੀਲਿਟੀ ਹਸਪੀਟਲ ਦੇ ਵਿੱਚ ਮਿਲੇ ਸਨ। ਗੁਰਨਾਮ ਸਿੰਘ ਆਪਣੀ ਪਹਿਲੀ ਪਤਨੀ ਸਤਬੀਰ ਕੌਰ ਨੂੰ ਇੱਥੇ ਟ੍ਰੀਟਮੈਂਟ ਕਰਾਉਣ ਵਾਸਤੇ ਲੈ ਕੇ ਆਇਆ ਸੀ। ਗੁਰਨਾਮ ਸਿੰਘ ਨੂੰ ਇੰਗਲੈਂਡ ਵਿੱਚ ਰਹਿੰਦੇ ਹੋਏ 30 ਸਾਲ ਹੋ ਚੁੱਕੇ ਸਨ ਤੇ ਜਦੋਂ ਇਹਦੀ ਨਰਿੰਦਰ ਕੌਰ ਦੇ ਨਾਲ ਮੁਲਾਕਾਤ ਹੋਈ ਸੀ, ਉਦੋਂ ਇਹਦੀ ਉਮਰ ਸੀ 45 ਤੋਂ 50 ਸਾਲ ਤੇ ਉਸ ਸਮੇਂ ਨਰਿੰਦਰ ਕੌਰ ਦੀ ਉਮਰ ਸੀ 33 ਤੋਂ 35 ਸਾਲ। ਯਾਨੀ ਕਿ ਕਹਿ ਸਕਦੇ ਹਾਂ ਕਿ ਨਰਿੰਦਰ ਕੌਰ 10 ਤੋਂ 15 ਸਾਲ ਇਹਦੇ ਤੋਂ ਛੋਟੀ ਸੀ। ਸਾਲ 2011 ਦੇ ਵਿੱਚ ਗੁਰਨਾਮ ਤੇ ਨਰਿੰਦਰ ਕੌਰ ਦਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਇਹਨਾਂ ਦੇ ਗਿਣੇ ਚੁਣੇ ਰਿਸ਼ਤੇਦਾਰਾਂ ਦੀ ਮੌਜੂਦਗੀ ਦੇ ਦੌਰਾਨ ਗੁਰਦੁਆਰੇ ਸਾਹਿਬ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ। ਨਰਿੰਦਰ ਕੌਰ ਨੂੰ ਤੇ ਨਰਿੰਦਰ ਕੌਰ ਦੇ ਘਰ ਵਾਲਿਆਂ ਨੂੰ ਸਾਰਾ ਕੁਝ ਪਤਾ ਸੀ ਕਿ ਗੁਰਨਾਮ ਸਿੰਘ ਦਾ ਪਹਿਲਾਂ ਵੀ ਵਿਆਹ ਹੋਇਆ ਹੈ ਤੇ ਇਹ ਆਪਣੀ ਪਹਿਲੀ ਪਤਨੀ ਨੂੰ ਨਹੀਂ ਛੱਡ ਰਿਹਾ ਤੇ ਇਹ ਵੀ ਇਹਦੇ ਨਾਲ ਵਿਆਹ ਕਰਨ ਦੇ ਲਈ ਰਾਜ਼ੀ ਹੋ ਗਏ ਸਨ। ਵਿਆਹ ਹੋਣ ਤੋਂ ਬਾਅਦ ਇਹ ਉਸੇ ਸਾਲ ਹੀ ਨਰਿੰਦਰ ਕੌਰ ਨੂੰ ਯੂਕੇ ਦੇ ਵਿੱਚ ਲੈ ਕੇ ਚਲਾ ਗਿਆ ਸੀ ਤੇ ਇੱਥੇ ਹੁਣ ਸਾਊਥ ਹਾਲ ਦੇ ਵਿੱਚ ਇਹ ਆਪਣੀ ਪਹਿਲੀ ਪਤਨੀ ਸਤਬੀਰ ਕੌਰ ਤੇ ਦੂਜੀ ਪਤਨੀ ਨਰਿੰਦਰ ਕੌਰ ਦੇ ਨਾਲ ਰਹਿਣ ਲੱਗ ਪਿਆ ਸੀ। ਇਹਨਾਂ ਦੇ ਵਿਆਹ ਤੋਂ 1.5 ਸਾਲ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਗੁਰਨੂਰ ਰੱਖਿਆ ਜਾਂਦਾ ਹੈ। ਮੁੰਡਾ ਹੁੰਦਿਆਂ ਸਾਰ ਹੀ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ ਸੀ। ਇੱਧਰ ਪੰਜਾਬ ਦੇ ਵਿੱਚ ਹੀ ਇਹਨਾਂ ਦੇ ਸਾਰੇ ਰਿਸ਼ਤੇਦਾਰ, ਘਰ ਦੇ ਜਸ਼ਨ ਮਨਾਉਣ ਲੱਗ ਜਾਂਦੇ ਨੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਪਹਿਲੀ ਵਾਰੀ ਕੋਈ ਬੱਚਾ ਹੋਇਆ ਸੀ। ਗੁਰਨਾਮ ਦੇ ਘਰ ਵਾਲਿਆਂ ਨੇ ਇਸ ਬੱਚੇ ਦੇ ਲਈ ਬੜੀਆਂ ਹੀ ਸੁੱਖਣਾ ਸੁੱਖੀਆਂ ਸਨ। ਹੁਣ ਸਾਲ ਆ ਜਾਂਦਾ ਹੈ 2012 ਦਾ ਤੇ ਇਹ ਪੂਰਾ ਪਰਿਵਾਰ ਹੀ ਇੰਡੀਆ ਦੇ ਵਿੱਚ ਆਉਂਦਾ ਹੈ। ਗੁਰਨਾਮ ਸਿੰਘ ਆਪਣੇ ਬੱਚੇ ਨੂੰ ਲੈ ਕੇ ਤੇ ਆਪਣੇ ਦੋਵਾਂ ਪਤਨੀਆਂ ਨੂੰ ਲੈ ਕੇ ਇੰਡੀਆ ਦੇ ਵਿੱਚ ਆਉਂਦਾ ਹੈ ਤੇ ਜਦੋਂ ਵੀ ਇਹ ਆਪਣੇ ਸਹੁਰੇ ਘਰ ਜਾਂਦਾ ਸੀ ਤੇ ਦੋਨਾਂ ਪਤਨੀਆਂ ਨੂੰ ਨਾਲ ਲੈ ਕੇ ਹੀ ਜਾਂਦਾ ਸੀ। ਹੁਣ ਸਾਲ ਆ ਜਾਂਦਾ ਹੈ 2013 ਦਾ ਤੇ ਗੁਰਨਾਮ ਸਿੰਘ ਦੇ ਘਰ ਦੇ ਵਿੱਚ ਫਿਰ ਇੱਕ ਬੱਚਾ ਜਨਮ ਲੈਂਦਾ ਹੈ।
ਇਸ ਵਾਰੀ ਵੀ ਇਹਨਾਂ ਦੇ ਘਰ ਮੁੰਡਾ ਹੀ ਜਨਮ ਲੈਂਦਾ ਹੈ। ਗੁਰਨਾਮ ਸਿੰਘ ਇੱਥੇ ਬੜਾ ਖੁਸ਼ ਸੀ, ਕਿਉਂਕਿ ਉਹਨੇ ਪਰਮਾਤਮਾ ਕੋਲੋਂ ਇੱਕ ਬੱਚੇ ਦੀ ਦਾਤ ਮੰਗੀ ਸੀ, ਪਰ ਰੱਬ ਨੇ ਉਹਨੂੰ ਦੋ ਮੁੰਡੇ ਦੇ ਦਿੱਤੇ ਸਨ। ਗੁਰਨਾਮ ਸਿੰਘ ਨੇ ਜਿਸ ਮਕਸਦ ਵਾਸਤੇ ਦੂਸਰਾ ਵਿਆਹ ਕਰਵਾਇਆ ਸੀ, ਉਹਦਾ ਮਕਸਦ ਲਗਭਗ ਪੂਰਾ ਹੋ ਚੁੱਕਿਆ ਸੀ, ਯਾਨੀ ਕਿ ਉਹਨੇ ਬੱਚਿਆਂ ਦੀ ਖਾਤਰ ਵਿਆਹ ਕਰਵਾਇਆ ਸੀ ਤੇ ਉਹਨੂੰ ਦੋ ਮੁੰਡੇ ਰੱਬ ਨੇ ਦੇ ਦਿੱਤੇ ਸਨ। ਪਰ ਹੁਣ ਇੱਥੇ ਗੁਰਨਾਮ ਸਿੰਘ ਦਾ ਜਿਹੜਾ ਵਤੀਰਾ ਸੀ, ਉਹ ਬਦਲਣਾ ਸ਼ੁਰੂ ਹੋ ਗਿਆ ਸੀ। ਉਹ ਆਪਣੀ ਦੂਸਰੀ ਪਤਨੀ ਨਰਿੰਦਰ ਕੌਰ ਨੂੰ ਤਲਾਕ ਦੇਣ ਬਾਰੇ ਸੋਚ ਰਿਹਾ ਸੀ। ਹੁਣ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਹ ਉਹਨੂੰ ਤਲਾਕ ਦੇ ਦੇਵੇ, ਕਿਉਂਕਿ ਉਹਨੇ ਬੱਚਿਆਂ ਦੇ ਲਈ ਇਹਦੇ ਨਾਲ ਵਿਆਹ ਕਰਵਾਇਆ ਸੀ ਤੇ ਬੱਚੇ ਉਹਨੂੰ ਮਿਲ ਗਏ ਸਨ। ਪਰ ਨਰਿੰਦਰ ਕੌਰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਕਿ ਉਹ ਤਲਾਕ ਨਹੀਂ ਦੇਵੇਗੀ। ਹੁਣ ਇਹਨਾਂ ਦੇ ਘਰ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਕਲੇਸ਼ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਗੁਰਨਾਮ ਸਿੰਘ ਦਾ ਪਹਿਲੇ ਦਿਨ ਤੋਂ ਹੀ ਪਲਾਨ ਸੀ। ਇਹਨੇ ਇਹ ਸੋਚਿਆ ਸੀ ਕਿ ਜਦੋਂ ਨਰਿੰਦਰ ਕੌਰ ਦੇ ਘਰ ਬੱਚੇ ਹੋ ਜਾਣਗੇ ਤਾਂ ਇਹ ਇਹਨੂੰ ਛੱਡ ਦੇਵੇਗਾ। ਇਸੇ ਲਈ ਉਹ ਨਰਿੰਦਰ ਕੌਰ ਨੂੰ 6-6 ਮਹੀਨੇ ਬਾਅਦ ਹੀ ਇੰਡੀਆ ਦੇ ਵਿੱਚ ਭੇਜ ਦਿੰਦਾ ਸੀ, ਤਾਂ ਜੋ ਉਹ ਉੱਥੇ ਪੱਕੀ ਨਾ ਹੋਵੇ। ਹੁਣ 2015 ਦੀ ਲੋਹੜੀ ਦਾ ਮਹੀਨਾ ਆ ਚੁੱਕਿਆ ਸੀ, ਯਾਨੀ ਕਿ ਜਨਵਰੀ ਦਾ ਮਹੀਨਾ। ਹੁਣ ਗੁਰਨਾਮ ਸਿੰਘ ਦੀ ਤੇ ਗੁਰਨਾਮ ਸਿੰਘ ਦੀ ਪੂਰੀ ਫੈਮਿਲੀ ਨੇ ਇਹ ਸੋਚਿਆ ਸੀ ਕਿ ਇਹਨਾਂ ਦੇ ਛੋਟੇ ਮੁੰਡੇ ਦੀ ਲੋਹੜੀ ਜਿਹੜੀ ਸੀ, ਉਹ ਪਿੰਡ ਦੇ ਵਿੱਚ ਜਾ ਕੇ ਹੀ ਇਹਨਾਂ ਨੇ ਮਨਾਉਣੀ ਸੀ, ਕਿਉਂਕਿ ਇੱਥੇ ਇਹਨਾਂ ਨੇ ਬੜੀਆਂ ਹੀ ਸੁੱਖਣਾਂ ਸੁੱਖੀਆਂ ਹੋਈਆਂ ਸਨ। ਹੁਣ ਗੁਰਨਾਮ ਸਿੰਘ ਨੇ ਇੰਡੀਆ ਦੇ ਵਿੱਚ ਹੀ ਇੱਕ ਆਪਣਾ ਘਰ ਵੀ ਲੈ ਲਿਆ ਸੀ ਤੇ ਇਸੇ ਘਰ ਦੇ ਵਿੱਚ ਇਹ ਲੋਹੜੀ ਮਨਾਉਣਾ ਚਾਹੁੰਦੇ ਸਨ। ਇਹਨਾਂ ਨੇ ਇਹ ਸੋਚਿਆ ਸੀ ਕਿ ਉਹ ਜਨਵਰੀ ਦਾ ਮਹੀਨਾ ਪੂਰਾ ਇੱਥੇ ਰਹਿਣਗੇ ਤੇ ਲੋਹੜੀ ਇੰਜੋਏ ਕਰਨਗੇ। ਇਹ ਹੁਣ 2015 ਦੀ ਲੋਹੜੀ ਮਨਾਉਣ ਵਾਸਤੇ ਇੱਥੇ ਆ ਜਾਂਦੇ ਨੇ ਤੇ ਬੜੀ ਹੀ ਧੂਮ-ਧਾਮ ਦੇ ਨਾਲ ਇੱਥੇ ਰਹਿ ਕੇ ਲੋਹੜੀ ਮਨਾਉਂਦੇ ਨੇ। ਪਰ ਜਿਸ ਤਰ੍ਹਾਂ ਹੀ 16 ਜਨਵਰੀ ਹੁੰਦੀ ਹੈ ਤਾਂ ਗੁਰਨਾਮ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹਦਾ ਪੂਰਾ ਪਰਿਵਾਰ ਵਾਪਸ ਇੰਗਲੈਂਡ ਚੱਲਿਆ ਹੈ, ਕਿਉਂਕਿ ਇਹਨਾਂ ਦੇ ਛੋਟੇ ਮੁੰਡੇ ਦੀ ਕੋਈ ਮੈਡੀਕਲ ਪ੍ਰੋਬਲਮ ਸੀ ਤੇ ਇਹਨਾਂ ਨੇ ਅਪਾਇੰਟਮੈਂਟ ਲਈ ਹੋਈ ਸੀ, ਇਸ ਕਰਕੇ ਇਹਨਾਂ ਨੇ ਹੁਣ ਵਾਪਸ ਜਾਣਾ ਹੈ। 16 ਤਰੀਕ ਨੂੰ ਪੂਰਾ ਪਰਿਵਾਰ ਇੱਥੋਂ ਇੰਗਲੈਂਡ ਦੇ ਲਈ ਰਵਾਨਾ ਹੋ ਜਾਂਦਾ ਹੈ। 17 ਤਰੀਕ ਨੂੰ ਇੰਗਲੈਂਡ ਪਹੁੰਚ ਕੇ ਨਰਿੰਦਰ ਕੌਰ ਦਾ ਘਰ ਵਾਲਾ ਇੱਕ ਮੈਸੇਜ ਕਰਦਾ ਹੈ ਕਿ ਉਹ ਪੂਰਾ ਪਰਿਵਾਰ ਰਾਜੀ ਖੁਸ਼ੀ ਇੱਥੇ ਪਹੁੰਚ ਗਿਆ ਹੈ। 18 ਤਰੀਕ ਨੂੰ ਇਹ ਹੁਣ ਆਪਣੇ ਬੱਚਿਆਂ ਦੀ ਆਪਣੇ ਨਾਨਾ ਨਾਨੀ ਦੇ ਨਾਲ ਗੱਲ ਵੀ ਕਰਵਾਉਂਦਾ ਹੈ, ਪਰ ਨਰਿੰਦਰ ਕੌਰ ਦੀ ਆਪਣੇ ਮਾਂ-ਪਿਓ ਦੇ ਨਾਲ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਗੁਰਨਾਮ ਕਹਿੰਦਾ ਹੈ ਕਿ ਨਰਿੰਦਰ ਕੌਰ ਹਜੇ ਸਫ਼ਰ ਕਰਕੇ ਥੱਕੀ ਹੋਈ ਹੈ, ਜਦੋਂ ਇਹਦੀ ਥਕਾਵਟ ਲੱਥੇਗੀ ਤਾਂ ਇਹ ਆਪਣੇ ਆਪ ਹੀ ਫੋਨ ਕਰ ਲਵੇਗੀ। ਪਰ 20 ਤਰੀਕ ਦਾ ਪੂਰਾ ਦਿਨ ਗੁਜ਼ਰ ਜਾਂਦਾ ਹੈ, ਨਰਿੰਦਰ ਕੌਰ ਆਪਣੇ ਮਾਪਿਆਂ ਨੂੰ ਇੰਡੀਆ ਦੇ ਵਿੱਚ ਫੋਨ ਨਹੀਂ ਕਰਦੀ। ਹੁਣ 21 ਤਰੀਕ ਨੂੰ ਗੁਰਨਾਮ ਸਿੰਘ ਆਪਣੇ ਸਹੁਰੇ ਘਰ ਫਿਰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਨਰਿੰਦਰ ਕੌਰ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਘਰੋਂ ਸਾਰੇ ਕੱਪੜੇ ਗਹਿਣੇ ਪਾ ਕੇ ਇੱਥੋਂ ਚਲੀ ਗਈ ਤੇ ਦੋਨਾਂ ਮੁੰਡਿਆਂ ਨੂੰ ਘਰ ਦੇ ਵਿੱਚ ਛੱਡ ਗਈ। ਨਰਿੰਦਰ ਕੌਰ ਦੇ ਘਰ ਵਾਲਿਆਂ ਨੂੰ ਗੁਰਨਾਮ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ।
ਹੁਣ ਨਰਿੰਦਰ ਦਾ ਪਿਓ ਇੰਡੀਆ ਦੇ ਵਿੱਚ ਐਮਬੈਸੀ ਦੇ ਵਿੱਚ ਜਾਂਦਾ ਹੈ ਤੇ ਨਰਿੰਦਰ ਦੇ ਜਾਣ ਬਾਰੇ ਪਤਾ ਕਰਦਾ ਹੈ, ਪਰ ਇਹਨੂੰ ਐਮਬੈਸੀ ਤੋਂ ਇਹ ਪਤਾ ਚੱਲਦਾ ਹੈ ਕਿ ਜਦੋਂ ਯੂਕੇ ਤੋਂ ਨਰਿੰਦਰ ਕੌਰ ਤੇ ਇਹਦਾ ਪੂਰਾ ਪਰਿਵਾਰ ਇੰਡੀਆ ਦੇ ਵਿੱਚ ਲੋਹੜੀ ਮਨਾਉਣ ਵਾਸਤੇ ਆਇਆ ਸੀ, ਤਾਂ ਉਸ ਤੋਂ ਬਾਅਦ ਬਾਕੀ ਜਾਣੇ ਤਾਂ ਯੂਕੇ ਦੇ ਵਿੱਚ ਚਲੇ ਗਏ, ਪਰ ਨਰਿੰਦਰ ਕੌਰ ਉਸ ਦਿਨ ਯੂਕੇ ਨਹੀਂ ਗਈ ਸੀ। ਯਾਨੀ ਕਿ ਜਿਸ ਦਿਨ ਗੁਰਨਾਮ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਸੀ 17 ਤਰੀਕ ਨੂੰ ਕਿ ਉਹ ਵਾਪਸ ਇੰਗਲੈਂਡ ਜਾ ਰਹੇ ਨੇ, ਉਸ ਦਿਨ ਉਹਨਾਂ ਦੇ ਨਾਲ ਨਰਿੰਦਰ ਕੌਰ ਹੈ ਹੀ ਨਹੀਂ ਸੀ। ਹੁਣ ਨਰਿੰਦਰ ਕੌਰ ਦਾ ਪਿਤਾ ਸਿੱਧਾ ਹੀ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਗੁਰਨਾਮ ਸਿੰਘ ਦੇ ਖਿਲਾਫ FIR ਦਰਜ ਕਰਵਾਉਂਦਾ ਹੈ। ਪੁਲਿਸ ਵਾਲੇ ਹੁਣ ਜਦੋਂ ਆਪਣੀ ਕਾਰਵਾਈ ਸ਼ੁਰੂ ਕਰਦੇ ਨੇ ਤਾਂ ਸਭ ਤੋਂ ਪਹਿਲਾਂ ਤਾਂ ਡਰਾਈਵਰ ਨੂੰ ਫੜਦੇ ਨੇ, ਜਿਹੜਾ ਡਰਾਈਵਰ ਇਹਨਾਂ ਨੂੰ ਏਅਰਪੋਰਟ ਤੇ ਚੜ੍ਹਾ ਕੇ ਆਇਆ ਸੀ। ਜਦੋਂ ਉਸ ਟੈਕਸੀ ਡਰਾਈਵਰ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਦੱਸਦਾ ਹੈ, ਉਹਨੂੰ ਹੁਣ ਪੁਲਿਸ ਵਾਲੇ ਸਾਰਿਆਂ ਦੀ ਫੋਟੋਆਂ ਦਿਖਾਉਂਦੇ ਨੇ ਤੇ ਉਹ ਹੁਣ ਗੁਰਨਾਮ ਸਿੰਘ ਨੂੰ ਵੀ ਪਹਿਚਾਣ ਜਾਂਦਾ ਹੈ, ਉਹਦੀ ਪਤਨੀ ਸਤਬੀਰ ਕੌਰ ਨੂੰ ਵੀ ਪਹਿਚਾਣ ਜਾਂਦਾ ਹੈ ਤੇ ਦੋਨਾਂ ਬੱਚਿਆਂ ਨੂੰ ਵੀ ਪਹਿਚਾਣ ਜਾਂਦਾ ਹੈ। ਪਰ ਇਹ ਜਿਹੜੀ ਨਰਿੰਦਰ ਕੌਰ ਸੀ, ਇਹਨੂੰ ਉਹ ਨਹੀਂ ਜਾਣਦਾ ਸੀ ਤੇ ਉਹ ਇਹ ਵੀ ਗੱਲ ਕਹਿ ਰਿਹਾ ਸੀ ਕਿ ਉਹ ਸਿਰਫ ਚਾਰਾਂ ਜਾਣਿਆਂ ਨੂੰ ਏਅਰਪੋਰਟ ਤੇ ਚੜ੍ਹਾ ਕੇ ਆਇਆ ਸੀ। ਇਸ ਤੋਂ ਪਹਿਲਾਂ ਉਹਨਾਂ ਨੂੰ ਕੋਈ ਹੋਰ ਗੱਡੀ ਰਾਜਾ ਸਾਹਿਬ ਗੁਰਦੁਆਰੇ ਦੇ ਵਿੱਚ ਛੱਡ ਕੇ ਗਈ ਸੀ ਤੇ ਇਹਨੇ ਰਾਜਾ ਸਾਹਿਬ ਗੁਰਦੁਆਰੇ ਤੋਂ ਹੀ ਇਹਨਾਂ ਚਾਰਾਂ ਜਾਣਿਆਂ ਨੂੰ ਚੱਕਿਆ ਸੀ। ਹੁਣ ਪੁਲਿਸ ਵਾਲੇ ਜਿਹੜੀ ਪਹਿਲੀ ਟੈਕਸੀ ਇਹਨਾਂ ਨੂੰ ਛੱਡ ਕੇ ਗਈ ਸੀ, ਉਹਦੇ ਡਰਾਈਵਰ ਦੀ ਭਾਲ ਕਰਦੇ ਨੇ ਤੇ ਆਖਿਰਕਾਰ ਉਹ ਵੀ ਡਰਾਈਵਰ ਫੜਿਆ ਜਾਂਦਾ ਹੈ। ਇਹ ਡਰਾਈਵਰ ਦਾ ਨਾਮ ਸੀ ਬਲਬੀਰ ਸਿੰਘ, ਜਿਹੜਾ ਕਿ ਗੁਰਨਾਮ ਸਿੰਘ ਦੇ ਹੀ ਰਿਸ਼ਤੇਦਾਰਾਂ ਦੇ ਵਿੱਚੋਂ ਕੋਈ ਸੀ। ਤੇ ਇਹਨੂੰ ਹੁਣ ਜਦੋਂ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਹੁਣ ਦੱਸਦਾ ਹੈ ਕਿ 15 ਜਨਵਰੀ ਨੂੰ ਹੀ ਗੁਰਨਾਮ ਸਿੰਘ ਨੇ ਤੇ ਸਤਬੀਰ ਨੇ ਮਿਲ ਕੇ ਨਰਿੰਦਰ ਕੌਰ ਦਾ ਘਰ ਦੇ ਵਿੱਚ ਹੀ ਕਤਲ ਕਰ ਦਿੱਤਾ ਸੀ ਤੇ ਇਹਦੀ ਬੋਡੀ ਨੂੰ ਟਿਕਾਣੇ ਲਾਉਣ ਵਾਸਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ। ਇਹਨਾਂ ਨੇ ਇਹ ਕਤਲ ਕੀਤਾ ਸੀ ਹਥੌੜੇ ਦੇ ਨਾਲ। ਹਥੌੜੇ ਦੇ ਨਾਲ ਨਰਿੰਦਰ ਕੌਰ ਦੇ ਉੱਤੇ ਇਹਨਾਂ ਨੇ ਵਾਰ ਕੀਤੇ ਸਨ ਤੇ ਉਹਨੂੰ ਜਾਨੋਂ ਮਾਰ ਦਿੱਤਾ ਸੀ। ਉਸ ਤੋਂ ਬਾਅਦ ਇਹਨਾਂ ਦੋਨਾਂ ਨੇ ਹੀ ਇਹਦੀ ਬੋਡੀ ਦੇ ਕਈ ਟੁਕੜੇ ਕੀਤੇ ਤੇ ਫਿਰ ਇਹਨਾਂ ਨੇ ਇੱਕ ਕੁੱਤੇ ਨੂੰ ਫੜਿਆ, ਉਹਨੂੰ ਵੀ ਮਾਰਿਆ ਤੇ ਉਹਦੇ ਵੀ ਕਈ ਟੁਕੜੇ ਕੀਤੇ ਤੇ ਇਹਨਾਂ ਦੋਨਾਂ ਦੇ ਟੁਕੜਿਆਂ ਨੂੰ ਮਿਕਸ ਕਰਕੇ ਪਿੰਡ ਦੇ ਬਾਹਰ ਇੱਕ ਬਹੁਤ ਡੂੰਘਾ ਖੂਹ ਸੀ, ਉਸ ਖੂਹ ਦੇ ਵਿੱਚ ਇਹਨਾਂ ਨੇ ਟੁਕੜਿਆਂ ਨੂੰ ਸੁੱਟ ਦਿੱਤਾ। ਇਸ ਬਿਆਨ ਤੋਂ ਬਾਅਦ ਪੁਲਿਸ ਨੇ ਨਰਿੰਦਰ ਕੌਰ ਦੀ ਬੋਡੀ ਨੂੰ ਖੂਹ ਦੇ ਵਿੱਚੋਂ ਕੱਢਿਆ। ਖੂਹ ਕਾਫੀ ਡੂੰਘਾ ਸੀ, ਇਸ ਕਰਕੇ ਇਸ ਪ੍ਰੋਸੈਸ ਨੂੰ ਲਗਭਗ 2 ਤੋਂ 3 ਦਿਨ ਲੱਗ ਗਏ ਸਨ ਤੇ ਇਸ ਤੋਂ ਬਾਅਦ ਨਰਿੰਦਰ ਕੌਰ ਦੀ ਲਾਸ਼ ਦਾ 28 ਮਾਰਚ ਨੂੰ ਅੰਤਿਮ ਸੰਸਕਾਰ ਕਰ ਦਿੱਤਾ। ਪੁਲਿਸ ਨੇ ਹੁਣ FIR ਦਰਜ ਕੀਤੀ ਤੇ ਤਿੰਨ ਲੋਕਾਂ ਦੇ ਖਿਲਾਫ ਪਰਚਾ ਕੱਟਿਆ। ਇਹ ਤਿੰਨ ਲੋਕ ਸਨ ਗੁਰਨਾਮ ਸਿੰਘ, ਉਹਦੀ ਪਤਨੀ ਤੇ ਇੱਕ ਟੈਕਸੀ ਡਰਾਈਵਰ ਬਲਬੀਰ ਸਿੰਘ। ਤੇ ਇੱਧਰ ਇੰਗਲੈਂਡ ਦੇ ਵਿੱਚ ਨਰਿੰਦਰ ਕੌਰ ਦੀ ਭੈਣ ਪਰਮਜੀਤ ਵੱਲੋਂ ਵੀ ਇੰਗਲੈਂਡ ਦੇ ਵਿੱਚ ਇੱਕ ਮੁਕੱਦਮਾ ਚਲਾਇਆ ਜਾਂਦਾ ਹੈ ਗੁਰਨਾਮ ਸਿੰਘ ਤੇ ਸਤਬੀਰ ਕੌਰ ਦੇ ਉੱਤੇ। ਇਹ ਸੀ ਇੱਕ NRI killer ਦੀ ਕਹਾਣੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ।